ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਕਹਿਣਾ ਚਾਹੁੰਦਾ ਕਿ ਬਾਜਵਾ ਸਾਹਿਬ, ਅੱਜ ਤੱਕ ਨਾ ਤਾਂ Aman Arora ਨੇ ਕਦੇ ਕਿਸੇ ਤੇ ਨਿੱਜੀ ਕੋਈ ਕੋਈ ਬਿਆਨਬਾਜ਼ੀ ਕੀਤੀ ਹੈ, ਨਾ ਬੇ ਸਿਰ ਪੈਰ ਦੀ ਬੇਤੁਕੀ ਬਿਆਨਬਾਜ਼ੀ ਕੀਤੀ ਹੈ। ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਜਦੋਂ ਬੰਦਾ ਨਿੱਜੀ ਤੂੰ ਤੜਾਂ ਦੇ ਵਿੱਚ ਪੈ ਜੇ ਤੇ ਲੋਕਾਂ ਦੇ ਮੁੱਦੇ ਮਸਲੇ ਨੇ ਜਿਹੜੇ ਉਹ ਪਿੱਛੇ ਰਹਿ ਜਾਂਦੇ ਨੇ। ਮੈਂ ਤੁਹਾਨੂੰ ਸਿੱਧੇ ਮੱਥੇ ਚੈਲੰਜ ਕਰਦਾ ਕਿ ਦਿਨ ਵੀ ਤੁਹਾਡਾ, ਟਾਈਮ ਵੀ ਤੁਹਾਡਾ, ਥਾਂ ਵੀ ਤੁਹਾਡੀ, ਚੂਜ਼ ਕਰ ਲਓ, ਚੱਕ ਲਓ ਥਾਂ, ਦਿਨ ਨਾਲ ਟਾਈਮ, ਤੇ ਮੀਡੀਆ ਦੇ ਸਾਹਮਣੇ ਬੈਠਾਂਗੇ। ਤੁਸੀਂ ਆਪਦੀ ਗੱਲ ਰੱਖ ਲਿਓ, ਮੈਂ ਆਪਦੀ ਰੱਖ ਲੂੰ। ਜੇ ਪੰਜਾਂ ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਉਧੇੜ ਕੇ ਰੱਖਤਾ ਨਾ, ਤਾਂ Aman Arora ਨਾ ਕਿਹੋ।
ਇਹ ਕੋਈ ਪਹਿਲੀ ਵਾਰ ਅਸੀਂ ਇਹ ਤਕਲੀਫਾਂ ਨਹੀਂ ਝੱਲੀਆਂ, ਸਾਡੇ ਪਰਿਵਾਰ ਨੇ ਬਹੁਤ ਸਾਰੀਆਂ ਤਕਲੀਫਾਂ ਝੱਲੀਆਂ। ਮਾਨ ਸਾਹਿਬ, ਤੁਹਾਡੇ ਪਰਿਵਾਰ ਦੇ ਵਿੱਚ ਇਹ ਵਾਕਿਆ ਹੋਇਆ ਹੁੰਦਾ ਤਾਂ ਤੁਹਾਨੂੰ ਪਤਾ ਲੱਗਦਾ ਕਿ ਭਰ ਜਵਾਨੀ ਦੇ ਵਿੱਚ ਜਦੋਂ ਬਾਪ ਚਲਾ ਜਾਂਦਾ, ਉਸ ਘਰ ਤੇ ਕੀ ਬੀਤਦੀ। ਤੁਸੀਂ ਐਪਰੀਸ਼ੀਏਟ ਕਰਨ ਦੇ ਬਜਾਏ ਤੁਸੀਂ ਤੇ ਤੁਹਾਡੇ ਕੁਲੀਗਸ ਨੇ ਹਰ ਚੀਜ਼ ਨੂੰ ਵਿਵਾਦਿਤ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦੇ ਪ੍ਰਧਾਨ ਨੇ, ਮੈਨੂੰ ਬੜਾ ਅਫਸੋਸ ਹੈ, ਨਿੱਜੀ ਮਸਲਿਆਂ ਦੇ ਵਿੱਚ ਬਿਲੋ ਦੀ ਬੈਲਟ ਹਿੱਟ ਕੀਤਾ। ਮੈਂ ਇੱਥੇ ਜਵਾਬ ਨਹੀਂ ਦੇਣਾ ਚਾਹੁੰਦਾ। ਮੈਂ ਇਸ ਅਮਨ ਅਰੋੜੇ ਨੂੰ ਯਾਦ ਕਰਾਉਣਾ ਚਾਹੁੰਦਾ ਥੋੜਾ ਜਿਹਾ ਆਪਣੇ ਘਰ ਵੱਲ ਵੀ, ਆਪਣੇ ਮੰਜੇ ਥੱਲੇ ਵੀ ਕਿਤੇ ਸੋਟਾ ਫੇਰ ਲਈਂ, ਨਹੀਂ ਤੇ ਮੈਂ ਤੈਨੂੰ ਦੱਸੂਗਾ ਤੁਹਾਡੇ ਘਰ 'ਚ ਵੀ ਜੇ ਟ੍ਰੈਜੇਡੀ ਹੋਈ ਸੀ, ਉਹਦਾ ਕਾਰਨ ਕੀ ਸੀ। ਤੋ ਇਸ ਗੱਲ ਕਾਰਨ ਬਗਾਨੇ ਲੋਕਾਂ ਤੇ ਕਦੀ ਇਸ ਕਿਸਮ ਦੀ ਦੂਸ਼ਣਬਾਜ਼ੀ ਨਹੀਂ ਕਰੀਦੀ। ਸਾਨੂੰ ਤੁਹਾਡੀ ਇਹ ਜਿਹੜੀ ਜਮਾਤ ਹੈ, ਇਹ ਜਿਹੜੀ ਉਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਦੀ ਫਰਜ਼ੀ ਇਨਕਲਾਬੀਆਂ ਦੀ ਜਮਾਤ, ਸਾਨੂੰ ਸਰਟੀਫਿਕੇਟ ਲੈਣ ਦੀ ਨੈਸ਼ਨਲਿਸਟ ਪਾਰਟੀਆਂ ਨੂੰ ਲੋੜ ਨਹੀਂ ਹੈ। ਮੇਰੇ ਖੁਦ ਤੇ ਬਲਾਸਟ ਹੋਇਆ।
ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਕਹਿਣਾ ਚਾਹੁੰਦਾ ਕਿ ਬਾਜਵਾ ਸਾਹਿਬ, ਅੱਜ ਤੱਕ ਨਾ ਤਾਂ Aman Arora ਨੇ ਕਦੇ ਕਿਸੇ ਤੇ ਨਿੱਜੀ ਕੋਈ ਕੋਈ ਬਿਆਨਬਾਜ਼ੀ ਕੀਤੀ ਹੈ, ਨਾ ਬੇ ਸਿਰ ਪੈਰ ਦੀ ਬੇਤੁਕੀ ਬਿਆਨਬਾਜ਼ੀ ਕੀਤੀ ਹੈ। ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਜਦੋਂ ਬੰਦਾ ਨਿੱਜੀ ਤੂੰ ਤੜਾਂ ਦੇ ਵਿੱਚ ਪੈ ਜੇ ਤੇ ਲੋਕਾਂ ਦੇ ਮੁੱਦੇ ਮਸਲੇ ਨੇ ਜਿਹੜੇ ਉਹ ਪਿੱਛੇ ਰਹਿ ਜਾਂਦੇ ਨੇ। ਪਰ ਅੱਜ ਕਿਉਂਕਿ ਉਹਨਾਂ ਨੇ ਉਸ ਗਿਆਰਾਂ ਮੇਰੇ ਤੇ ਸਵਾਲ ਚੱਕਿਆ ਸੀਗਾ ਕਿ ਮੈਂ ਉਸ ਗਿਆਰਾਂ ਸਾਲ ਪੁਰਾਣੀ ਚਿੱਠੀ ਦਾ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਲਿਖੀ ਸੀ ਉਹਦਾ ਖੁਲਾਸਾ ਕਿਉਂ ਕੀਤਾ। ਮੈਂ ਬਾਜਵਾ ਸਾਹਿਬ, ਹੁਣ ਤੁਸੀਂ ਉਸ ਤੋਂ ਪਿੱਛੇ ਮੈਂ ਲੈ ਕੇ ਜਾਣਾ ਚਾਹੁੰਦਾ ਤੁਹਾਨੂੰ ਅੱਜ ਪੂਰੇ ਪੰਜਾਬ ਨੂੰ। ਮੈਂ ਬਾਜਵਾ ਸਾਹਿਬ, ਤੁਸੀਂ ਕੱਲ ਨਿੱਜੀ ਗੱਲ ਕੀਤੀ, ਮੈਂ ਤਾਂ ਨਹੀਂ ਕੀਤੀ, ਪਰ ਹੁਣ ਮੈਨੂੰ ਕਰਨੀ ਪੈਣੀ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਹੋਰ ਪਿੱਛੇ ਜਾਓ, ਦੋ ਹਜ਼ਾਰ ਚੌਦਾਂ ਤੋਂ ਹੋਰ ਗਿਆਰਾਂ ਬਾਰਾਂ ਸਾਲ ਪਿੱਛੇ ਜਾਓ। ਤੁਸੀਂ ਕਿਹਾ ਕਿ ਉਹ ਚਿੱਠੀ ਦੇ ਵਿੱਚ ਕੋਈ ਤੰਤ ਨਹੀਂ ਹੈ, ਕਿ ਅੱਤਵਾਦੀ ਨਾਲ ਸੰਬੰਧ ਨਹੀਂ ਹੈਗੇ। ਕੀ ਤੁਹਾਨੂੰ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ ਵਾਲਾ ਜੋ ਇੱਕ ਦੇਸ਼ ਦੇ ਨੈਸ਼ਨਲ ਮੈਗਜ਼ੀਨ ਦੇ ਵਿੱਚ ਇੱਕ ਇਨਵੈਸਟੀਗੇਟਿਵ ਸਟੋਰੀ ਛਪੀ ਸੀਗੀ, ਤੁਹਾਡੇ ਸ਼ਾਇਦ ਧਿਆਨ 'ਚ ਨਾ ਹੋਵੇ, ਭੁੱਲ ਗਏ ਹੋਵੋਗੇ, ਪਰ ਮੈਂ ਤੁਹਾਨੂੰ ਅੱਜ ਯਾਦ ਕਰਾਉਣਾ ਚਾਹੁੰਦਾ ਵੀ ਕਿਵੇਂ ਉਹ ਕੈਪਟਨ ਅਮਰਿੰਦਰ ਸਿੰਘ ਨੇ ਚਿੱਠੀ ਲਿਖੀ ਹੋਣੀ ਹੈ ਤੇ ਜੋ ਅੱਜ ਮੈਂ ਖੁਲਾਸੇ ਕਰਨ ਜਾ ਰਿਹਾ। ਮੈਂ ਬਾਜਵਾ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ ਵਾਲਾ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਕਾਦੀਆਂ ਦਾ ਉੱਘਾ ਅੱਤਵਾਦੀ ਮਨਜੀਤ ਸਿੰਘ, ਤੁਹਾਡੇ ਡਾਕਟਰ ਕਹਿੰਦੇ ਸੀ ਜਿਹਨੂੰ, ਉਹ ਯਾਦ ਹੈ ਕਿ ਨਹੀਂ ਯਾਦ? ਕੀ ਮਨਜੀਤ ਸਿੰਘ ਅੱਤਵਾਦੀ ਹੁੰਦਾ ਸੀ ਇੱਕ ਮਨਜੀਤ ਸਿੰਘ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਕਾਦੀਆਂ ਦਾ, ਉਹਨੂੰ ਡਾਕਟਰ ਵੀ ਕਹਿੰਦੇ ਸੀਗੇ। ਕੀ ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਨਹੀਂ ਯਾਦ? ਕੀ ਬਾਜਵਾ ਸਾਹਿਬ ਤੁਹਾਡੇ ਜਦੋਂ ਉਹਦੀ ਇੰਟਰੋਗੇਸ਼ਨ ਇੰਟੈਲੀਜੈਂਸ ਬਿਊਰੋ ਵੱਲੋਂ ਦਿੱਲੀ ਦੇ ਵਿੱਚ ਇਕਾਨਵੇਂ ਦੇ ਵਿੱਚ ਕੀਤੀ ਗਈ ਤੇ ਉਸ ਇੰਟਰੋਗੇਸ਼ਨ ਦੇ ਵਿੱਚ ਕੀ ਕੀ ਖੁਲਾਸੇ ਹੋਏ, ਤੁਹਾਡੇ ਯਾਦ ਹੈ ਕਿ ਮੈਂ ਯਾਦ ਕਰਾਵਾਂ? ਉਹਨਾਂ ਖੁਲਾਸਿਆਂ ਦੇ ਵਿੱਚ ਕਿਹੜੇ-ਕਿਹੜੇ ਕਾਂਗਰਸ ਦੇ ਟੌਪ ਲੀਡਰਾਂ ਨੂੰ ਤੇ ਟੌਪ ਪੁਲਿਸ ਦੇ ਅਫਸਰਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਦਾ ਖੁਲਾਸਾ ਹੋਇਆ ਤੇ ਉਹਨਾਂ ਦੇ ਤਾਰ ਔਰ ਨਾਮ ਕਿਹਦੇ ਕਿਹਦੇ ਨਾਲ ਜੁੜਦੇ ਰਹੇ, ਬਾਜਵਾ ਸਾਹਿਬ ਉਹ ਤੁਹਾਡੇ ਯਾਦ ਹੈ ਕਿ ਮੈਂ ਯਾਦ ਕਰਾਵਾਂ ਤੁਹਾਨੂੰ? ਕੀ ਬਾਜਵਾ ਸਾਹਿਬ ਤੁਸੀਂ ਤੇਈ ਸੈਕਟਰ ਵਾਲੀ ਉਸ ਕੋਠੀ ਨੂੰ ਵੀ ਭੁੱਲ ਗਏ ਜਿਹਦੇ ਵਿੱਚ ਉਸ ਇਨਵੈਸਟੀਗੇਟਿਵ ਸਟੋਰੀ ਤੁਸੀਂ ਗੱਲ ਕੀਤੀ ਹੈ ਨਾ ਕਿ ਮੈਂ ਤਾਂ ਅਖਬਾਰਾਂ 'ਚੋਂ ਖੜੀ ਪੜ੍ਹੀ ਪੜ੍ਹਾਈ ਗੱਲ ਬੋਲਤੀ, ਮੈਂ ਤੁਹਾਨੂੰ ਯਾਦ ਕਰਾਉਣਾ, ਤੁਸੀਂ ਤਾਂ ਅਖਬਾਰਾਂ 'ਚੋਂ ਪੜ੍ਹ ਕੇ ਬੋਲੀ ਹੋਣੀ ਹੈ ਸ਼ਾਇਦ। ਦੇਸ਼ ਦੇ ਉੱਘੇ ਮੈਗਜ਼ੀਨ ਦੇ ਵਿੱਚ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਜੋ ਉਸ ਤੇਈ ਸੈਕਟਰ ਵਾਲੀ ਕੋਠੀ ਦਾ ਜ਼ਿਕਰ ਸੀਗਾ ਜਿੱਥੇ ਐਕਸਪਲੋਸਿਵਸ ਦੇ ਨਾਲ ਭਰੀ ਹੋਈ ਕਾਰ, ਐਂਬੈਸਡਰ ਕਾਰ ਲੁਕੋਈ ਗਈ ਸੀਗੀ, ਤੇ ਉਸ ਉਸ ਕਾਰ ਦੇ ਨਿਸ਼ਾਨੇ ਦੇ ਉੱਪਰ ਕੌਣ-ਕੌਣ ਸੀਗਾ, ਕੀ ਬਾਜਵਾ ਸਾਹਿਬ ਉਹ ਵੀ ਭੁੱਲ ਗਏ ਤੁਸੀਂ? ਤੇ ਉਸ ਤੋਂ ਮਗਰੋਂ ਜਦੋਂ ਇਹ ਹੋਇਆ ਸਾਰਾ ਕੁਝ, ਬਾਜਵਾ ਸਾਹਿਬ ਚੰਡੀਗੜ੍ਹ ਪੁਲਿਸ ਵੱਲੋਂ ਕੌਣ-ਕੌਣ ਦੋ ਵਾਰੀ ਚੱਕ ਕੇ ਇੰਟਰੋਗੇਟ ਕੀਤਾ ਗਿਆ ਤੇ ਉਹਨਾਂ ਦੀਆਂ ਬਿਨਾਂ ਕੱਪੜਿਆਂ ਦੀਆਂ ਫੋਟੋਆਂ ਉਸੇ ਮੈਗਜ਼ੀਨ ਦੇ ਵਿੱਚ ਛਪੀਆਂ, ਉਹ ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਇਸ ਸਾਰੇ ਕਾਸੇ ਤੇ ਪਰਦਾ ਪਾਉਣ ਦੇ ਲਈ, ਮਿੱਟੀ ਪਾਉਣ ਦੇ ਲਈ ਤੇ ਬਚਣ ਦੇ ਲਈ ਸਰਦਾਰ ਬੇਅੰਤ ਸਿੰਘ ਨੂੰ ਲੈ ਕੇ ਉਸ ਸਮੇਂ ਦੇ ਕੇਂਦਰੀ ਮੰਤਰੀ ਸਰਦਾਰ ਬੂਟਾ ਸਿੰਘ ਕੋਲੇ ਕੌਣ ਗਿਆ ਸੀ ਬਾਜਵਾ ਸਾਹਿਬ, ਯਾਦ ਹੈ ਤੁਹਾਡੇ ਕਿ ਮੈਂ ਯਾਦ ਕਰਾਵਾਂ ਤੁਹਾਨੂੰ?
ਇਹ ਸਾਰਾ ਕੁਝ ਮੈਂ ਨਹੀਂ ਬੋਲ ਰਿਹਾ, ਇਹ ਉਸੇ ਉਸੇ ਨੈਸ਼ਨਲ ਮੈਗਜ਼ੀਨ ਦੀ ਇਨਵੈਸਟੀਗੇਟਿਵ ਸਟੋਰੀ ਦੇ ਵਿੱਚ ਦਰਜ ਹੈ। ਪਰ ਇਹ ਠੀਕ ਹੈ ਕਿ ਉਸ ਸਮੇਂ ਸਰਕਾਰ ਇੱਥੇ ਵੀ ਇਹਨਾਂ ਦੀ ਸੀਗੀ ਤੇ ਕੇਂਦਰ ਦੇ ਵਿੱਚ ਵੀ ਇਹਨਾਂ ਦੀ ਸੀਗੀ, ਤੇ ਇਸ ਕਰਕੇ ਪਰਦੇ ਨੇ ਜਿਹੜੇ ਉਹ ਪੈ ਗਏ ਉਹਦੇ ਉੱਪਰ। ਤੇ ਅੱਜ ਤੁਸੀਂ ਕੱਲ ਕਿਹਾ ਕਿ ਅਮਨ ਨਿੱਜੀ ਗੱਲਾਂ ਕਰਦਾ, ਮੈਂ ਨਿੱਜੀ ਗੱਲਾਂ ਨਹੀਂ ਕਰਦਾ ਹੈਗਾ। ਮੈਂ ਪੰਜਾਬ ਦੀ ਸੁਰੱਖਿਆ, ਸੇਫਟੀ ਦੇ ਨਾਲ ਜੁੜੀਆਂ ਹੋਈਆਂ ਮੈਂ ਗੱਲਾਂ ਕੀਤੀਆਂ ਨੇ। ਆਪਾਂ ਪਬਲਿਕ ਫਿਗਰਸ ਆ, ਆਪਣਾ ਪਬਲਿਕ ਲਾਈਫ ਦੇ ਵਿੱਚ ਕੰਡਕਟ ਕਿਹੋ ਜਿਹਾ ਸੀ, ਹੈ ਜਾਂ ਹੋਊਗਾ, ਇਹ ਲੋਕਾਂ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ। ਮੈਂ ਕਦੇ ਅੱਜ ਤੱਕ ਬਿਨਾਂ ਤੱਥਾਂ ਤੋਂ ਮੈਂ ਗੱਲ ਨਹੀਂ ਕੀਤੀ ਹੈਗੀ। ਹਾਂ, ਜਿਹੜੀ ਗੱਲ ਤੁਸੀਂ ਕੀਤੀ ਜਿਹੜੀ ਗੱਲ ਤੁਸੀਂ ਕੀਤੀ ਕਿ ਬਿਲੋ ਦਾ ਬੈਲਟ ਅਮਨ ਨੇ ਹਿੱਟ ਕੀਤਾ, ਬਿਲੋ ਦਾ ਬੈਲਟ ਤਾਂ ਤੁਸੀਂ ਬਾਜਵਾ ਸਾਹਿਬ ਤਾਂ ਕਹਿ ਸਕਦੇ ਸੀਗੇ ਕਿ ਜੇ ਮੈਂ ਉਸ ਗੱਲ ਦਾ ਜ਼ਿਕਰ ਕੀਤਾ ਹੁੰਦਾ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਬਿਲੋ ਦਾ ਬੈਲਟ ਵਾਲੀ ਕੈਂਪੇਨ ਤੁਸੀਂ ਗੁਜਰਾਤ ਦੇ ਵਿੱਚ ਕਰਕੇ ਆਏ ਹੋ, ਜੇ ਮੈਂ ਉਹਦਾ ਜ਼ਿਕਰ ਕੀਤਾ ਹੁੰਦਾ ਤਾਂ ਤੁਸੀਂ ਗੱਲ ਜ਼ਰੂਰ ਕਹਿ ਸਕਦੇ ਸੀ ਕਿ ਅਮਨ ਨੇ ਬਿਲੋ ਦਾ ਬੈਲਟ ਹਿੱਟ ਕੀਤਾ। ਸੋ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਬਾਜਵਾ ਸਾਹਿਬ, ਮੈਂ ਪਹਿਲਾਂ ਵੀ ਕਹਿੰਦਾ ਸੀ, ਅੱਜ ਵੀ ਕਹਿੰਦਾ ਤੇ ਗਾਂਹ ਨੂੰ ਵੀ ਕਹੂੰਗਾ, ਮੈਂ ਕਦੇ ਨਿੱਜੀ ਤੂੰ ਤੜਾਂ ਦੇ ਵਿੱਚ ਪਿਆ ਨਹੀਂ ਹੈਗਾ, ਨਾ ਮੈਂ ਕਦੇ ਤੱਥਾਂ ਤੋਂ ਬਿਨਾਂ ਗੱਲ ਕੀਤੀ ਹੈ। ਮੈਂ ਜੋ ਗੱਲ ਤੁਸੀਂ ਕੀਤੀ ਹੈ ਤੇ ਜੋ ਗੱਲ ਅੱਜ ਮੈਂ ਕਰ ਰਿਹਾ, ਮੈਂ ਤੁਹਾਨੂੰ ਸਿੱਧੇ ਮੱਥੇ ਚੈਲੰਜ ਕਰਦਾ ਕਿ ਦਿਨ ਵੀ ਤੁਹਾਡਾ, ਟਾਈਮ ਵੀ ਤੁਹਾਡਾ, ਥਾਂ ਵੀ ਤੁਹਾਡੀ, ਚੂਜ਼ ਕਰ ਲਓ, ਚੱਕ ਲਓ ਥਾਂ, ਦਿਨ ਨਾਲ ਟਾਈਮ, ਤੇ ਮੀਡੀਆ ਦੇ ਸਾਹਮਣੇ ਬੈਠਾਂਗੇ। ਤੁਸੀਂ ਆਪਦੀ ਗੱਲ ਰੱਖ ਲਿਓ, ਮੈਂ ਆਪਦੀ ਰੱਖ ਲੂੰ। ਜੇ ਪੰਜਾਂ ਮਿੰਟਾਂ ਦੇ ਵਿੱਚ ਐ ਸਿਰੇ ਤੋਂ ਸਿਰੇ ਤੱਕ ਨਾ ਉਧੇੜ ਕੇ ਰੱਖਤਾ ਨਾ, ਤਾਂ ਅਮਨ ਅਰੋੜਾ ਨਾ ਕਿਹੋ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us.
Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.